ਦੋਸਤੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਤੁਹਾਨੂੰ ਦੋ ਮੱਝਾਂ ਦਿਖਾ ਦਿਆਂਗੇ, ਝੋਟਾਂ ਕਹਿ ਸਕਦਾ, ਕਿਉਂਕਿ ਜਿਹੜੀਆਂ ਦੋਨੇ ਤਾਜ਼ੀਆਂ ਸੂਈਆਂ ਸੀ, ਬਿਲਕੁਲ ਨਵੇਂ ਹਾਣ ਦੇ ਵਿੱਚ, ਪਹਿਲਾ ਪਹਿਲਾ ਸੂਆ, ਦੰਦੋਂ ਕਨਫਰਮ ਦੋ ਦੋ ਦੰਦ, ਠੀਕ ਆ। ਇੱਕ ਤੁਹਾਨੂੰ ਦਿਖਾ ਦਿਆਂ niliravi ਦੀ, ਬਹੁਤ ਹੀ ਜ਼ਿਆਦਾ ਬਾਕਮਾਲ ਵਾ, ਮੇਲਿਆਂ ਵਾਲੀ ਬਿਊਟੀ ਵੀ ਕਹਿ ਸਕਦਾਂਗੇ, ਤੇ ਆਉਣ ਵਾਲੇ ਟਾਈਮ 'ਚ ਕਿਸੇ ਭਰਾ ਨੇ ਬਰੀਡ ਤੇ niliravi ਤੇ ਕੰਮ ਕਰਨਾ, ਠੀਕ ਆ, ਉਹਨਾਂ ਵਾਸਤੇ ਜਿਹੜੀ ਇਹ ਝੋਟੀ ਤੋਹਫਾ ਆਊਗੀ, ਠੀਕ ਆ ਜੀ। ਬਹੁਤ ਚੰਗੀ ਸ਼ੌਕੀਨ ਝੋਟੀ, ਤਾਜ਼ੀ ਸੂਈ ਸਵਾਈ, ਦੁੱਧ ਚੰਗਾ ਤਿਆਰ ਹੈਗਾ। ਇਹ ਬਾਈ ਨੇ ਝੋਟੀ ਸੇਲ ਕਰਨੀ ਆ ਤੇ ਇੱਕ ਇਹਦੇ ਨਾਲ ਦਿਖਾਉਣਾ ਤੁਹਾਨੂੰ ਮੁਰ੍ਹਾ ਨਸਲ ਦਾ ਨਗੀਨਾ, ਠੀਕ ਆ। ਇਹ ਝੋਟੀ ਪਹਿਲਾ ਸੂਆ ਸੂਈ ਵੀ ਤਾਜ਼ੀ, ਬਿਲਕੁਲ ਮਗਰ ਕੱਟੀ ਆ, ਦੰਦੋਂ ਦੋ ਦੰਦ ਆ, ਠੀਕ ਆ। ਕਿੰਨਾ ਦੁੱਧ ਤਿਆਰ ਹੈਗਾ ਦੋਨਾਂ ਮੱਝਾਂ, ਤੁਹਾਨੂੰ ਸਾਰੀ ਡਿਟੇਲ ਮਾਲਕ ਤੋਂ ਸਾਂਝੀ ਕਰਵਾਵਾਂਗੇ। ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਆਪਦੀ ਆਪ ਕਰੂਗਾ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਬਾਈ ਦਾ ਕੰਮ ਸਿਰਫ ਪਸ਼ੂ ਵੇਚਣ ਦਾ, ਠੀਕ। ਘਰ ਘਰ ਦੀ ਜ਼ਿੰਮੇਵਾਰੀ ਹੋਊਗੀ, ਉਦੋਂ ਬਾਅਦ ਤਸੱਲੀ ਤੁਸੀਂ ਆਪ ਕਰਨੀ, ਕਿਉਂਕਿ ਜਿਹੜੇ ਪੈਸੇ ਤੁਸੀਂ ਆਪਦੀ ਜੇਬ 'ਚੋਂ ਤੁਸੀਂ ਲਾਉਣੇ ਹੁੰਦੇ ਨੇਗੇ, ਸੋ ਤਸੱਲੀ ਕਰਨ ਤੁਹਾਡਾ ਫਰਜ਼ ਬਣ ਜਾਂਦਾ ਹੈਗਾ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਐਡਰੈਸ ਬੋਲ ਦਈਏ ਜੀ।
ਆਪਣਾ ਨਾਮ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ, ਨੇੜੇ ਪੱਖੋ ਕੈਂਚੀਆਂ ਆ ਗਏ ਇੱਧਰੋਂ।
ਹਾਂ, ਬਸ ਪੱਖੋ ਕੈਂਚੀਆਂ ਜ਼ਿਆਦਾ ਦੂਰ ਜਾ ਵੜਦਾ, ਇਧਰੋਂ ਆਪਣੇ ਨੇੜੇ ਚੰਨਾ ਵਾਲਾ ਗਿਆ, ਇਧਰਲੀ ਸਾਈਡ ਗਹਿਲਾਂ ਜੀ, ਇੱਧਰ ਟੱਲੇਵਾਲ ਦਾ ਪੁਲ।
ਹਾਂਜੀ ਹਾਂਜੀ, ਠੀਕ ਹੈ, ਨੇੜੇ ਪਿੰਡ ਆ ਗਏ, ਜਾਨੀ ਪੱਖੋ ਕੈਂਚੀਆਂ ਮੇਨ ਆ ਗਿਆ ਉਧਰੋਂ ਨੇੜੇ ਆਪਣਾ।
ਹਾਂਜੀ ਹਾਂ, ਬਸ ਮੋਗਾ ਰੋਡ ਤੋਂ ਆਪਣਾ ਹਟਮਾ ਜੀ 2-3 ਕਿਲੋਮੀਟਰ।
ਠੀਕ ਆ। ਤੇ ਸੰਪਰਕ ਨੰਬਰ ਵੀਰੇ?
ਹਾਂਜੀ, ਸੰਪਰਕ ਨੰਬਰ ਆਪਣਾ ਹੈਗਾ ਵੀਰੇ 98788 80777 ਜੀ।
ਹਾਂਜੀ, ਠੀਕ ਆ। ਇੱਕ niliravi ਦਾ ਨਗੀਨਾ ਹੈ, ਇੱਕ ਮੁਰ੍ਹਾ ਦਾ ਹੈ।
ਹਾਂਜੀ ਹਾਂਜੀ, ਇੱਕ ਮੋਹਰਾ ਦਾ।
ਇਹ 'ਚ ਵੀ ਬਿਊਟੀ ਬਾਕਮਾਲ ਹੈ, ਇਹ 'ਚ ਵੀ ਬਾਕਮਾਲ ਹੈ।
ਹਾਂਜੀ, ਆਪਾਂ ਲੱਖੇ ਵੀਰੇ ਚੰਗੀ ਮਾਝੀ ਝੋਟੀ ਲਿਆਉਣੇ ਆ, ਸ਼ਕੀਨੀ ਐ ਨਹੀਂ ਵੀ ਬਾਹਲੀਆਂ ਹੀ ਲੈ ਕੇ ਬੰਨਦੇ ਵੀ ਰੋਜ਼ ਹੀ ਤੁਰੇ ਫਿਰਦੇ ਆ।
ਜਾਨੀ ਇੱਕ ਵਾਰ ਆਪਦੇ ਵੱਲੋਂ ਤਸੱਲੀ ਕਰਕੇ ਲਿਆਉਣੇ ਵੀ ਚੰਗੀ ਚੀਜ਼ ਲਈਏ,
ਹਾਂ, ਆਪਾਂ ਇਹੋ ਜਿਹੀ ਝੋਟੀ ਲਿਆਉਣੇ ਆ ਵੀਰੇ, ਜੇ ਵਿਕੀ ਤਾਂ ਵੇਚ ਦਿਆਂਗੇ, ਨਹੀਂ ਘਰੇ ਖੜੀ ਰਹੂ ਤਾਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ।
ਵੀ ਦੁੱਖ ਨਹੀਂ। ਹੁਣ ਆਹ ਕੱਟੀਆਂ ਦੇਖੋ, ਇਹਨੂੰ ਕੋਈ ਦੁੱਖ ਨਹੀਂ ਨਾ।
ਹਾਂਜੀ ਹਾਂ, ਇਹ ਦੂਜੇ ਸੂਏ ਬਈ ਡਬਲ ਡਬਲ ਹੋਣ ਵਾਲੀਆਂ ਦੋਨੀ, ਤੈਨੂੰ ਵੀ ਪਤਾ।
ਬਿਲਕੁਲ। ਕਿੱਧਰੋਂ ਸਟਾਰਟ ਕਰ ਲਈਏ? ਪਹਿਲਾਂ ਇਹ ਤੋਂ ਕਰ ਲਈਏ, ਜਿਵੇਂ ਆਹ ਕੱਟੀ ਹੈ ਤੇ ਇਹਨੂੰ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਜਿੱਧਰੋਂ ਮਰਜ਼ੀ ਕਰ ਲਓ ਵੀਰੇ। ਹਾਂਜੀ, ਇਹਨੂੰ ਵੀਰੇ ਅੱਜ 6 ਦਿਨ ਹੋ ਗਏ ਸੂਈ ਨੂੰ।
6 ਦਿਨ। ਅੱਜ ਅੱਛਾ ਮਗਰ ਕੱਟੀ ਆ ਗਈ ਤੇ ਨਾ, ਇੱਥੋਂ ਤੁਹਾਨੂੰ ਮੈਂ ਨਾੜੂਆ ਦਿਖਾ ਦਿੰਦਾ ਮਿੱਤਰੋ, ਠੀਕ ਆ।
ਆ ਨਾੜੂਆ ਨਾਲ ਕੱਟਰੀ ਦੇ, ਤੂੰ ਚੈੱਕ ਵੀ ਕਰਾ ਦੇ। ਹਾਂਜੀ, ਕੱਟੀ। ਹਾਂਜੀ
6 ਦਿਨ ਹੋ ਗਏ ਸੂਈ ਨੂੰ, ਤੇ ਪਹਿਲਾਂ ਝੋਟੀ ਦਾ ਮੂੰਹ ਤੇ ਸਿਰ ਦੇਖਿਓ, ਸਿੰਗ ਦੇਖਿਓ ਨਾ।
ਹਾਂਜੀ
ਅੱਜ ਮੰਨ ਕੇ ਚੱਲੋ ਵੀ 4 ਤਰੀਕ 11 ਮਹੀਨਾ 2025 ਨੂੰ ਵੀਡੀਓ ਬਣ ਰਹੀ ਆ, ਜਿਹੜੀ 29 ਜਾਂ 30 ਤਰੀਕ ਸੂਈ ਵੀ ਆ ਨਾ ਇਹ 10ਵੇਂ ਦੀ
ਹਾਂਜੀ ਹਾਂ, ਬਸ 29 ਜਾਂ 30 ਦੀ ਸੂਈ ਆਪਣੇ ਕੋਲੇ। ਵੈਸੇ ਵੀਰੇ ਲੱਖੇ ਕੱਲ ਹੀ ਆਈ ਆ, ਆਪਾਂ ਲੈ ਕੇ ਆਂਦੀ ਆ।
ਆਪਣੇ ਕੋਲ ਕੱਲ੍ਹ ਆਈ ਵੀ, ਠੀਕ ਆ।
ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂਜੀ।
ਚਲੋ 7 ਦਿਨ ਮੰਨ ਲਓ, 8 ਦਿਨ ਮੰਨ ਲਓ, ਕੋਈ ਚੱਕਰ ਨਹੀਂ, ਕਿਹੜਾ ਕੋਈ ਉਹ ਨਾ। ਤੇ ਇਸ ਟਾਈਮ ਹਰਜੋਤ ਵੀਰੇ ਦੁੱਧ ਜਿਹੜਾ ਆਪਾਂ ਤੋਲ ਕੇ ਦੇਣਾਗਾ ਉਹ ਕਿੰਨਾ ਹੋਊਗਾ?
ਇਹਦੇ ਥੱਲੇ ਵੀਰੇ 7 ਤੋਂ 8 ਲੀਟਰ ਦੇ ਵਿੱਚ ਵਿੱਚ ਦੁੱਧ ਹੋਊਗਾ ਜੀ।
7-8 ਕਿਲੋ ਬੋਲਾ ਹੈਗਾ।
ਹਾਂਜੀ ਹਾਂ, ਬੌਲਾ ਮੰਨ ਲਏ ਕੋਈ ਦੁੱਧ ਮੰਨ ਲਏ ਵੀਰੇ, ਕੁਛ ਮੰਨ ਲਏ।
ਹਾਂ, ਕੁਛ ਹੀ ਮੰਨ ਲੈ।
ਊਂ ਵੈਸੇ ਤੁਹਾਨੂੰ ਪਤਾ ਪਹਿਲਾਂ ਝੋਟੀਆਂ 40-45 ਦਿਨਾਂ 'ਚ ਪੀਕ ਫੜਦੀਆਂ ਜੀ।
ਹਾਂ, 40 35 40 ਦਾ ਲੈ ਜਾਂਦਾ ਆਰਾਮ ਨਾਲ।
ਹਾਂਜੀ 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 ਹਾਂਜੀ।
ਕਿੰਨੇ ਕੁ ਦੁੱਧ ਦੀ ਉਮੀਦ ਕਰਦਾ ਐਸਟੀਮੇਟਡ ਜਾਂ?
ਮੈਂ ਵੀਰੇ ਬਾਹਲਾ ਤਾਂ ਨਹੀਂ ਕਹਿੰਦਾ ਵੀਡੀਓ 'ਚ, 12 ਕਿਲੋ ਦੁੱਧ ਦੇਣਾ ਚਾਹੀਦਾ ਝੋਟੀ ਨੂੰ ਜੀ।
ਹਾਂ, 12 ਕਿਲੋ ਜਿਹੜੇ ਹਿਸਾਬ ਨਾਲ ਢਾਂਚਾ ਗਾ ਤੇ ਬਿਊਟੀ ਹੈ ਸਰੀਰ ਦੀ ਨਾ।
ਹਾਂ ਹਾਂਜੀ ਹਾਂ, ਜਾਤ ਨਸਲ ਪੂਰੀ ਵਧੀਆ ਜੀ ਝੋਟੀ ਦੀ। 12 ਕਿਲੋ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, 12 ਕਿਲੋ ਦੁੱਧ ਦੇਊਗੀ ਜੀ।
ਹਾਂ ਹਾਂ, ਬਾਕੀ ਮੌਕੇ ਤੇ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਨਾ।
ਹਾਂ, ਡਿਪੈਂਡ ਸਾਂਭ ਸੰਭਾਲ ਤੇ ਕਰਦਾ ਜੀ।
ਹਾਂ, ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਮੈਂ ਅਡਰ ਦੀ ਕੁਆਲਿਟੀ ਦਿਖਾ, ਫਿਕਸ ਅਡਰ ਦੀ ਹੈਗੀ। ਥੋੜਾ ਜਿਹਾ ਭਲਾ ਨੇ ਵੀਰੇ ਹਰਜੋਤ ਇਹ
ਹਾਂ, ਇੱਕ ਪਾਸੇ ਵੀਰੇ ਭਲਾਂ ਪਰਲੀ ਸਾਈਡ ਤੇ ਇਹਦੇ ਨਾ, ਇੱਕ ਧਾਰ ਦਾ ਵੀ ਫਰਕ ਬੱਟਾ ਨਹੀਂ।
ਦੁੱਧ ਦਾ ਹੀ ਫਰਕ ਹੈ, ਜਿਹੜੇ ਮਗਰਲੇ ਦੋਨੇ ਥਾਂ ਦੁੱਧ ਇੱਕੋ ਹੀ ਆ ਬਿਲਕੁਲ।
ਨਾ ਨਾ ਵੀਰੇ, ਆਪਦਾ ਹੀ ਕੋਈ 2 ਦਿਨ 3 ਡੰਗ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਇਹ ਕਿਹੜਾ ਗੱਭਣਾ ਤਾਂ ਚੋਈ ਜਾਣੀ ਹੈਗੀ।
ਹਾਂਜੀ ਹਾਂਜੀ ਹਾਂ ਵੀਰੇ, ਇੱਕ ਧਾਰ ਦਾ ਵੀ ਫਰਕ ਨਹੀਂ।
ਤੋਰ ਦਈਏ, ਗੇੜਾ ਕਢਾ ਦਈਏ, ਠੀਕ ਹੈ।
ਹਾਂ, ਗੇੜਾ ਕਢਾ ਦਿਓ ਵੀਰੇ। ਭੁੱਲ ਤੋਰੀ।
ਤੇ ਦੰਦੋਂ ਦੋ ਦੰਦ ਬਈ ਇਹ?
ਵੀਰੇ ਕਨਫਰਮ ਦੋ ਦੰਦ ਆ।
ਠੀਕ ਆ,
ਹਾਂ, ਤੇ ਇਹ ਵੀ ਝੋਟੀ ਦੋ ਦੰਦ ਆ, ਵੀ ਦੋ ਦੰਦ ਆ।
ਠੀਕ ਆ, ਠੀਕ ਆ। ਤੇ ਹਾਈਟ ਦਾ ਅੰਦਾਜ਼ਾ ਲਵਾ ਦਿਓ ਮਾੜਾ ਕੋਲੇ ਹਰ।
ਹਾਂਜੀ ਹਾਂਜੀ। ਹਾਈਟ ਵੀਰੇ ਆਪਣੀ ਮੰਨ ਲਾ ਮੇਰੀ 6 ਫੁੱਟ ਹਾਈਟ ਹੈ ਜੀ, ਤੇ ਆਪਣੇ ਮੰਨ ਲਓ ਆ ਦੇਖ ਲਓ ਬਰਾਬਰ ਵਾਂਗੂ ਹੀ ਆਉਂਦੀ ਆ, ਕੋਈ ਐ ਮਧਰੀ ਨਹੀਂ ਕਹਿ, ਹਾਂ ਮਧਰੀ ਨਹੀਂ ਕਹਿ ਸਕਦੇ ਜੀ।
ਠੀਕ ਹੈ, ਵੀ ਬਾਂਹ ਦੇ ਬਸ ਬਰਾਬਰ ਆ ਮੰਨ ਲਈਏ, ਮੋਢੇ ਤੋਂ ਥੋੜ੍ਹਾ ਜਿਹਾ ਨਿੰਮਦੀ ਆ।
ਪੂਰੀ ਚੰਗੀ ਹਾਈਟ ਆ, ਦੋ ਦੰਦ ਦੇ ਹਿਸਾਬ ਨਾਲ ਪੂਰੀ ਵਧੀਆ ਹਾਈਟ ਆ ਜੀ।
ਹਾਂ, ਮਗਰ ਵੀ ਕੱਟੀ ਆ ਗਈ, ਆਪ ਵੀ ਕੱਟੀ ਪਈ ਹੈਗੀ।
ਹਾਂਜੀ
7-8 ਕਿਲੋ ਇਸ ਟਾਈਮ ਬੋਲਾ ਤਿਆਰ ਹੈਗਾ, ਠੀਕ ਹੈ।
ਹਾਂਜੀ
ਬਾਕੀ ਸ਼ਕੀਨੀ ਮਾਲਤੀ ਦੀ ਪੂਰੀ ਵਾਕਮਾਲ ਆ ਗਈ, ਸਿੰਗਾਂ ਸੁੰਗਾਂ ਤੇ ਸਰੀਰ ਦੀ ਨਾ।
ਹਾਂਜੀ।
ਤੇ ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹੈਗੇ। ਤੇ
ਬਾਕੀ ਵੀਰੇ ਕੱਲ ਆਈ ਕਰਕੇ ਥੋੜਾ ਜਿਹਾ ਪਸ਼ੂ ਇੱਕ ਦੋ ਦਿਨ ਤੁਹਾਨੂੰ ਪਤਾ ਸੈਟਿੰਗ ਹੋਣ ਨੂੰ ਲੈ ਜਾਂਦਾ 2-4 ਦਿਨ, ਹਨਾ ਜੀ, ਓਪਰਾ ਕਰਦੀ ਆ ਹਜੇ।
ਹਾਂ, ਥੋੜਾ ਓਪਰਾ ਕਰ ਜਾਂਦਾ ਨਾ। ਬਿਲਕੁਲ ਬਿਲਕੁਲ, ਹਾਂ, ਕੇਰ ਦਾ ਹੈ ਜੀ ਔਖਾ ਲਾਊਗੀ ਇਹ।
ਹਾਂਜੀ ਹਾਂਜੀ ਹਾਂਜੀ
ਹਾਂ, ਬਾਕੀ ਅੱਡਰ ਦੀ ਧੱਕ ਹੈ ਜਿਹੜੀ, ਇਹ ਜ਼ਰੂਰ ਜੀ ਪਿੱਛੇ ਤੋਂ ਦਿਖਾ ਦੇਣਾ ਹੈਗਾ। ਫਿਕਸ ਅੱਡਰ ਆਪਾਂ ਕੰਪੈਕਟ ਅੱਡਰ ਬੋਲ ਦੇਣਾ, ਠੀਕ ਹੈ। ਗੁੰਦਮੇ ਜਿਹੇ ਲੇਵੇ ਦੀ ਹੈਗੀ, ਉਹਨਾਂ ਕੀ ਵਿੱਚ ਵਿੱਚ ਲੇਵਾ ਰੱਖਿਆ ਹੋਇਆ ਹੈਗਾ।
ਹਾਂਜੀ
ਬਾਕੀ ਤੁਹਾਨੂੰ ਪਤਾ ਗੁੰਦਮੇ ਜਿਹੜੇ ਫਿਕਸ ਅੱਡਰ ਦੀ ਝੋਟੀ ਹੋਵੇ, ਮੱਝ ਹੋਵੇ, ਦੁੱਧ ਕੱਢ ਹੀ ਦਿੰਦਾ ਲੱਗ ਪਾ ਇੰਨਾ ਕੁ ਨਾ।
ਹਾਂਜੀ। ਬਾਕੀ ਵੀਰੇ ਆਇਆ ਜਦੋਂ ਦੁੱਧ ਤੇ ਆ ਗਈ ਲੱਖੇ ਇਹ, ਅੱਜ ਤੋਂ ਵੀਰੇ ਮੰਨ ਲਓ 15 ਦਿਨਾਂ ਨੂੰ ਫੇਰ ਇਹਦੇ ਅੱਡਰ ਦੀ ਸ਼ੇਪ ਪ੍ਰੋਪਰ ਬਣੂਗੀ।
ਹਾਂ ਹਾਂ ਹਾਂ, ਉਦੋਂ ਗੱਲ ਹੋਰ ਹੋਊ ਨਾ।
ਹਾਂਜੀ ਹਾਂ।
ਠੀਕ ਆ, ਇੱਥੋਂ ਫੇਸ ਕੁਆਲਿਟੀ ਤੇ ਕੱਦ ਕਾਠ ਝੋਟੀ ਚੈੱਕ ਕਰ ਲਿਓ ਮਿੱਤਰੋ, ਚੰਗੀ ਹੈ ਝੋਟੀ। ਠੀਕ ਆ ਵੀਰੇ, ਬਸ ਤੋਰਨ ਦਾ ਮਕਸਦ ਤਾਂ ਇਹੀ ਹੁੰਦਾ ਵੀ ਭਾਈ ਕੋਈ ਪੈਰ 'ਚ ਲੰਗ ਲੂੰਗ ਸੱਟ ਪੇਟ ਵਾਲਾ ਨਾ ਕੰਮ ਹੋਵੇ। ਇੱਥੋਂ ਸਿੰਗਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ।
ਆਈ ਲਿਆ ਜੀ,
ਬੱਲੇ ਲੈ ਅੰਦਰ ਲੈ ਜਾ ਵੀਰੇ, ਲੈ ਜਾ, ਕੋਈ ਗੱਲ ਨਹੀਂ।
ਆਈ ਲਿਆ ਭੋਲੇ ਆ ਜਾ।
ਥੋੜਾ ਥਾਂ ਤੁਹਾਨੂੰ ਪਤਾ ਹੀ ਆਪਣੇ ਘਰਾਂ ਅੱਜ ਕੱਲ੍ਹ ਸਾਰਾਂ ਦੀ ਪੱਕਾ ਕਰਿਆ ਵਾ, ਉਸ ਕਰਕੇ ਥੋੜਾ ਪਸ਼ੂ ਨੂੰ ਤੁਰਨ ਦੇ ਵਿੱਚ ਬੜੀ ਦਿੱਕਤ ਆਉਂਦੀ ਹੈਗੀ ਨਾ। ਲੈ ਇੱਥੋਂ ਮਾਰ ਲਿਓ ਨਿਗਾਹ ਦੁਬਾਰਾ ਨਾ ਝੋਟੀ ਨਾ ਥੋੜਾ ਤੁਹਾਨੂੰ।
ਗੈਪ ਗੂਪ ਦਿਖਾ ਦੇ ਵੀਰੇ, ਥਣਾ ਦਾ ਪੂਰਾ ਪ੍ਰੋਪਰ ਫੁੱਲ ਆ, ਕੋਈ ਥਣ ਜੁੜਮਾ ਨਹੀਂ।
ਧਾਰ ਧੂਰ ਪੂਰੀ ਪੋਲੀ ਹੈ ਬਾਈ।
ਹਾਂ, ਧਾਰ ਇੱਕ ਨੰਬਰ ਵੀਰੇ, ਕੋਈ ਸਰਲਾ ਨਹੀਂ ਭੂਰ ਨਹੀਂ, ਇੱਕ ਨੰਬਰ ਧਾਰ ਆ।
ਥਣਾ ਜਿਹੜਾ ਸਾਈਜ਼ ਮਿੱਤਰੋ ਇੱਕੋ ਜਿਹਾ ਤੇ ਗੈਪ ਇਹ ਵੀ ਇੱਕੋ ਜਿਹਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚੋਕ ਦੇ ਦੋ ਰੰਗ ਠੀਕ ਆ, ਚੋਕ ਕੇ ਦੇਖ ਸਕਦੇ ਹੋ, ਚਾਰੇ ਥਣ ਬਰਾਬਰ ਬਾਈ ਕਹਿੰਦਾ ਬਰਾਬਰ ਇੱਕੋ ਹੀ ਚੱਲਦੇ ਹੋਣਗੇ।
ਪਸਮਾ ਕੇ ਵੀਰੇ ਪੂਰਾ ਸੋਹਣਾ ਥਣ ਕੱਢਦੀ ਆ। ਹਾਂਜੀ ਹਾਂਜੀ ਹਾਂਜੀ
ਤੇ ਮੁੱਲ ਵਾੜੀ ਫਿਰ ਇਹਦੀ ਕੀ ਕਰਨੀ ਆਪਾਂ?
ਹਾਂਜੀ। ਮੁੱਲ ਵਾਲੀ ਵੀਰੇ ਬਸ ਆਪਾਂ ਇਹਦਾ ਲੈਣ ਦੇਣ ਜਿਹੀ ਕਰਾਂਗੇ, 1,25,000 ਰੁਪਈਆ ਜੀ, ਮਾਨ ਤਾਨ ਕਰ ਦਿਆਂਗੇ।
1.25 ਡਿਮਾਂਡ ਹੈ, 1.25 ਦੇ ਜੋ ਮਾਨ ਤਾਂ ਥੋੜਾ ਬਹੁਤਾ ਮੌਕੇ ਦਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਨਹੀਂ
ਇਹ ਵੀਰੇ ਇਹੋ ਜਿਹੀਆਂ ਲੱਖੇ ਚੀਜ਼ਾਂ ਵੀ ਜਿਹੜੀਆਂ ਦੂਜੇ ਸੂਏ ਡਬਲ ਹੋਣ ਵਾਲੇ ਪੈਸਿਆਂ ਵਾਲਾ ਕੰਮ ਆ ਜੀ।
ਹਾਂ, ਨਾ ਡਾਲ ਡਿਊਟੀ ਤਾਂ ਕਰਾਈ ਕਰਨਗੇ।
ਹਾਂਜੀ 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 ਹਾਂਜੀ।
ਹਾਂ, ਬਾਕੀ ਕਿਉਂਕਿ ਹੁਣ ਦੁੱਗਣ ਤਾਂ ਐਂ ਮੰਨ ਲਾ ਆਪ ਕੱਟੀ ਰਹਿ ਜੂਗੀ, ਮਗਰ ਤਿਆਰ ਕਰ ਜੂਗੀ, ਨਾਲੇ ਦੁੱਧ ਪਿਆ ਜੂਗੀ ਇਹ, ਹਨਾ।
ਹਾਂ, ਇਹ ਮਗਰ ਕੱਟੀ ਰਹਿ ਜੂਗੀ। ਹਾਂਜੀ ਵੀਰੇ। ਹਾਂਜੀ ਹਾਂਜੀ
ਤੇ 1.25 ਚੋਂ ਬਾਈ ਮਾਨ ਤਾਂ ਕਰ ਦੂਗਾ, ਝੋਟੀ ਚੰਗੀ ਹੈ ਨਾ। ਤੇ 2 ਨੰਬਰ ਤਾਂ ਆਪਣੇ ਕੋਲ ਆ ਨੀਲੀ ਰਾਵੀ ਦਾ ਨਗੀਨਾ, ਠੀਕ ਹੈ।
ਹਾਂਜੀ।
ਇਹ ਵੀ ਸੂਆ ਪਹਿਲਾਂ ਹੀ ਹੈ ਨਾ,
ਇਹ ਪਹਿਲਾ ਸੂਆ, ਇਹ ਵੀ ਦੋ ਦੰਦ ਆ ਵੀਰੇ।
ਦੋ ਆਂਦਾ, ਠੀਕ ਹੈ।
ਹਾਂਜੀ।
ਤੇ ਇਹਨੂੰ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਇਹਨੂੰ ਵੀਰੇ ਮਹੀਨੇ ਤੋਂ ਪਲੱਸ ਹੋ ਗਿਆ, 5-4 ਦਿਨ ਘੱਟ ਨਹੀਂ ਹੈਗੇ ਜੀ।
ਠੀਕ ਹੈ, ਯਾਨੀ 35 ਕੁ ਦਿਨ ਮੰਨ ਲਈਏ ਆਪਾਂ।
ਹਾਂਜੀ ਹਾਂ ਹਾਂ, 35-36 ਦਿਨ ਮੰਨ ਲਓ ਜੀ।
ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਥੱਲੇ?
ਦੁੱਧ ਵੀ ਦੇ ਥੱਲੇ 12 ਕਿਲੋ ਹੋਊਗਾ ਜੀ।
ਜਮਾਂ ਤੁਲ ਕੇ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਇੱਥੋਂ ਤੁਹਾਨੂੰ ਲੇਵੇ ਦੀ ਬਣਤਰ ਦਿਖਾ ਦੇਣਾ ਹੈਗਾ, ਬਿਲਕੁਲ ਚਾਰੇ ਥਣ ਇੱਕੋ ਜਿਹੇ ਨੇਗੇ ਤੇ ਗੁੰਦਮਾ ਅੱਡਰ ਇਹਦਾ ਕਰਮ ਵਾਲੀ ਦਾ।
ਹਾਂਜੀ।
ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਭਲਾ ਚਾਰੇ ਥਣਾਂ ਦਾ ਗੈਪ ਸਾਈਜ਼ ਦਿਖਾ ਚੈੱਕ ਕਰਾ ਦੇਣਾ ਹੈਗਾ। ਤੇ ਬਾਕੀ ਅੱਖਾਂ ਚੈੱਕ ਕਰ ਲਓ, ਠੀਕ ਆ। ਮਣਕਣੀ ਗੁਲਾਬੀ ਆ ਤੇ ਨੱਕ ਦੇਖ ਸਕਦੇ ਹੋਗੇ।
ਪੂਰੇ ਸਾਰੇ ਚਾਰੇ ਪੈਰ ਚਿੱਟੇ ਆ ਗਏ।
ਇਹ ਤਾਂ ਵੀਰੇ ਲੱਖੇ ਕੰਪੀਟੀਸ਼ਨ ਲੈਵਲ ਦੀ ਝੋਟੀ ਹੈ ਜਿਵੇਂ ਆਪਾਂ ਕਹਿ ਦਈਏ। ਤੁਸੀਂ ਵੀ ਮੇਲਿਆਂ 'ਚ ਜਾਂਦੇ ਹੋ ਤੇ ਆਪਾਂ ਵੀ ਜਾਂਦੇ ਹੀ ਰਹਿੰਦੇ ਆ, ਸ਼ੌਂਕ ਹੈਗਾ ਗਾ।
ਹਾਂ ਹਾਂ, ਬਿਲਕੁਲ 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 ਜੀ।
ਇਹਦੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ, ਕਿਸੇ ਪਾਸਿਓਂ ਨਹੀਂ ਹੱਥ ਤਰਾ।
ਢਾਂਚਾ ਵੀ ਮਤਲਬ ਸਟਰਕਚਰ ਬਹੁਤ ਜ਼ਿਆਦਾ ਚੰਗਾ ਦਿਖਾਉਂਦੀ ਆ। ਮੂਹਰਾ ਜਿਹੜਾ ਝਾਲਰ ਕਹਦੀ ਬਾਹੂ ਭਾਰਾ ਗਾ, ਧੁੰਨ ਵਾਲੀ ਆ ਗਈ ਕੱਟੀ।
ਹਾਂਜੀ ਹਾਂਜੀ ਹਾਂਜੀ। ਆ ਜਿਵੇਂ ਆਪਾਂ ਨੀਲੀ ਰਾਵੀ ਦੇ ਕਹਿੰਦੇ, ਸਿੰਗ ਵੀ ਇਹਦੇ ਮੱਥੇ ਤੋਂ ਥੱਲੇ ਆ ਜੀ।
ਹਾਂ, ਸਿੰਘਾਂ ਦੀ ਬਣਤਰ ਦੇਖੋ, ਉਹ ਕੱਟੀ ਦੇ ਸਿੰਘ ਕਹੇ ਜਿਹੇ ਨੇ, ਮੰਨ ਕੇ ਚਲੋ ਤੁਹਾਨੂੰ ਆਪ ਪਤਾ ਲੱਗ ਵੀ ਮੁਰ੍ਹਾ ਦੀ ਕੀ ਹੁੰਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ
ਆਹ ਮੁਰ੍ਹਾ ਵਾਲੇ ਸਿੰਘ ਆ ਗਏ, ਠੀਕ ਆ ਮਿੱਤਰੋ, ਤੇ ਆਹ ਜਿਹੜੇ ਸਿੰਘ ਆ ਗਏ ਨੀਲੀ ਰਾਵੀ ਵਾਲੇ ਆ ਗਏ।
ਹਾਂਜੀ। ਦੋਨੇ ਵੀਰੇ ਆਪਣੀਆਂ ਬਰੀਡ ਵਾਲੀਆਂ ਝੋਟੀਆਂ, ਉਹ ਵੀ ਪਿਓਰ ਮੋਹਰਾ 'ਚ ਪੈਂਦੀ ਆ, ਇਹ ਨੀਲੀ ਆ।
ਇਹ ਨੀਲੀ ਰਾਵੀ ਪਿਓਰ ਚ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਲੈ ਕਢਾ ਦੇ ਗੇੜਾ ਫਿਰ ਇਹਦਾ ਵੀ।
ਤੋਰ ਦੇ ਭੁੱਲੇ
ਲੈ ਇੱਥੋਂ ਤੁਹਾਨੂੰ ਮਿੱਤਰੋ ਨੀਲੀ ਰਾਵੀ ਵਾਲੀ ਝੋਟੀ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਕਰਮ ਵਾਲੀ ਸੀ ਕੋਲ ਆ ਕੇ ਦੇਖੋਗੇ ਨਾ, ਬੇਲ ਬਹੁਤ ਆ ਕੱਟੀ ਦੀ ਤੇ ਕੱਦ ਵੀ ਚੰਗਾ ਗਾ।
ਨੇੜਿਓ ਨੇੜਿਓ।
ਬਾਕੀ ਜਿਹੜੀ ਮੇਨ ਆ ਥਣਾਂ ਦੀ ਤੇ ਅੱਡਰ ਦੀ ਬਣਾਵਟ ਬਹੁਤ ਸੋਹਣੀ ਝੋਟੀ, ਠੀਕ ਆ। ਥੋੜਾ ਤੁਹਾਨੂੰ ਪਹਿਲੇ ਐਸਾ ਜਿਹੜਾ ਥਾਂ ਦੀ ਜ਼ਰੂਰਤ ਤੰਗੀ ਹੁੰਦੀ ਆਪਣੇ ਹਰੇਕ ਘਰੇ ਪੱਕਾ ਹੁੰਦਾ ਕਿ ਤਿਲਕਣ ਹੁੰਦੀ ਹੈਗੀ, ਪਸ਼ੂ ਵੀ ਥੋੜੀ ਅੱਚ ਵੀ ਜ਼ਿਆਦਾ ਕਰਨ ਲੱਗ ਜਾਂਦਾ ਨਾ। ਲੈ ਘੁਮਾ ਲਿਆ ਮੋੜ ਕੇ ਹਟਕਾਈ ਜੀ ਨਾਲ। ਲੈ ਇੱਥੋਂ ਦਿਖਾਤੀ ਮੈਂ ਤੋਰ ਕੇ ਆਪਾਂ ਤੁਹਾਨੂੰ, ਠੀਕ ਆ। ਤੇ ਬਸ ਤੁਰਨ ਦਾ ਮਕਸਦ ਤਾਂ ਇੰਨਾ ਕੁ ਵੀ ਕੋਈ ਪੈਰ ਚ ਲੰਗ ਲੁੰਗ ਨਾ, ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿਆਂ ਸੱਕਣ ਨਾ।
ਹਾਂਜੀ, ਕੋਈ ਪੁੜੇ ਪੜੇ 'ਚ ਨਾ ਕੋਈ ਹੋਵੇ ਜੀ, ਇਹੀ ਹੁੰਦਾ।
ਹਾਂ ਟੁੱਟਾ।
ਬਾਕੀ ਹਾਈਟ ਇਹਦੀ ਵੀ ਦਿਖਾ ਦੇ ਵੀਰੇ, ਲੈ ਲੈ।
ਹਾਂ, ਹਾਈਟ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਆ ਗਈ, ਮੰਨ ਕੇ ਚੱਲ ਵੀ ਬਰਾਬਰ ਜੀ ਉਹਦੇ ਨੂੰ ਉੱਚੀ ਹੋਣਾ ਇਹ ਪੂਰਾ ਉੱਚੀ।
ਹਾਂਜੀ, ਆਪਣੇ ਬਰਾਬਰ ਆਉਂਦੀ। ਹਾਂ, ਉਹਦੇ ਨਾਲ ਉਨੀ ਵੀ ਉੱਚੀ ਹੋਊ ਬਸ।
ਬਾਕੀ ਹਾਂ ਬਸ ਥੋੜੀ ਸਰੀਰ ਦੀ ਹਾਂ ਉਮਰ ਦੇ ਹਿਸਾਬ ਨਾਲ ਕੱਟੀ, ਇਹਦਾ ਕੱਦ ਵੀ ਬਹੁਤ ਸੋਹਣਾ ਗਾ, ਬਣਾਵਟ ਸਰੀਰ ਦੀ ਤੇ ਇਹਦਾ ਵੀ ਬਹੁਤ ਸੋਹਣਾ, ਠੀਕ ਆ।
ਹਾਂਜੀ ਹਾਂ, ਬਈ ਐ ਮਧਰੀਆਂ ਨਾ ਮੰਨ ਕੇ ਆਵੇ ਕੋਈ ਵੀ, ਛੋਟੀਆਂ ਝੋਟੀਆਂ ਮਧਰੀਆਂ। ਹਾਂ, ਇਹਦਾ ਵੀ ਬਹੁਤ ਸੋਹਣਾ, ਇਹਦਾ ਵੀ ਬਹੁਤ ਸੋਹਣਾ ਜੀ। ਹਾਂਜੀ ਹਾਂਜੀ।
ਇੱਥੋਂ ਦੁਬਾਰਾ ਥਣਾਂ ਦੀ ਬਣਤਰ ਫੇਰ ਦਿਖਾ ਦਿੰਦਾ ਮੈਂ, ਸੋਹਣਾ ਲੇਵਾ ਕਰਮ ਲੱਗਿਆ ਵਾ। ਤੇ ਇੱਥੋਂ ਤੁਹਾਨੂੰ ਆਪਾਂ ਕਵੈਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਉਹ ਦਿਖਾ ਦਿੰਦੇ ਹੈਗੇ, ਠੀਕ ਹੈ।
ਇੱਕ ਲੱਖੇ ਵੀਰੇ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹਦਾ ਜਿਹੜੀ ਮਤਲਬ ਆਹ ਗਾ ਥਣ ਮਗਰਲਾ ਆਪਣਾ ਬਹਿਣੀ ਵਾਲਾ, ਉਹ ਚ 19-20 ਛਿੱਟਾ ਆਉਂਦਾ ਜੀ, 19 20।
ਹਾਂਜੀ ਹਾਂ ਹਾਂ, ਬਹਿਣੀ ਸਾਈਡ ਵਾਲਾ।
ਹਾਂਜੀ, ਪਹਿਲਾਂ ਜਦੋਂ ਆਪਾਂ ਦੋ ਦੋ ਧਾਰਾਂ ਮਾਰਦੇ ਆ ਉਦੋਂ ਆਉਂਦਾ, ਜਦੋਂ ਆਪਾਂ ਮੰਨ ਲਓ ਚਵਾਈ ਕਰਨ ਲੱਗ ਜਾਂਦੇ ਆ ਅੱਧੀ ਚੋਲੀ, ਉਦੋਂ ਬਾਅਦ ਖਤਮ ਆ।
ਹਾਂ, ਉਹਦਾ ਸੈੱਟ ਹੋ ਜਾਂਦਾ ਗਾ।
ਹਾਂ ਵੀਰੇ, ਮੈਂ ਨਾ ਯਾਰ ਸੱਚਾਈ ਜੀ ਦੱਸ ਕੇ ਵੀਡੀਓ ਬਣਾਉਣਾ ਹੁੰਦਾ, ਕੋਈ ਬੰਦਾ ਦੂਰੋਂ ਚੱਲ ਕੇ ਆ ਜੇ, ਮੁੜ ਕੇ ਕੋਈ ਫਰਕ ਧਰਕ ਨਿਕਲੇ, ਉਹਦਾ ਕੋਈ ਫਾਇਦਾ ਨਹੀਂ, ਹਨਾ।
ਬਿਲਕੁਲ ਬਿਲਕੁਲ, ਆਹ ਸੱਦ ਦੱਸਿਆ ਨਾ।
ਹਾਂਜੀ ਹਾਂ, ਆਪਾਂ ਬੱਚਾ ਲਾ ਕੇ ਵੀ ਧਾਰ ਮਾਰ ਵੀ ਦਿੰਨੇ, ਤੂੰ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ ਹੈ।
ਬਾਕੀ ਚਲ ਮੈਂ ਕਿਹਾ ਕੋਈ ਚੱਕਰ ਨਹੀਂ, ਕੋਈ ਚੱਕਰ ਦੱਸਤਾ, ਇੱਕੋ ਹੀ ਗੱਲ ਆ ਪਤਾ ਜੇ ਦੱਸਤਾ ਨਾ ਵੀ ਮਾੜਾ ਮੋਟਾ ਉਨੀ ਕੀ ਕਰਦੀ ਤੁਹਾਨੂੰ ਦੱਸਤਾ।
ਹਾਂ ਵੀਰੇ, ਹਾਂਜੀ ਹਾਂ, 19 21 ਕੋਈ ਆਏ ਨਹੀਂ ਵੀ ਧਾਰ ਖਿੰਡਦੀ ਹੈ ਜਾਂ ਬਾਲਟੀ ਚੋਂ ਬਾਹਰ ਪੈਂਦੀ ਹੈ, ਉਹ ਨਹੀਂ ਹੈਗਾ।
ਹਾਂ, ਮਾੜਾ ਮੋਟਾ ਛਿੱਟਾ ਜਿਹਾ ਆਪਾਂ ਨਾਲ ਕਹਿ ਦੇਣਾ
ਹਾਂ, ਜਦੋਂ ਆਪਾਂ ਜਾਣੀ ਦੀ ਮੰਨ ਲਓ 15-20 ਧਾਰਾਂ ਮਾਰ ਲਈਆਂ, ਫਿਰ ਪ੍ਰੋਪਰ ਸਹੀ ਆਉਂਦਾ ਦੁੱਧ।
ਫਿਰ ਆਉਣ ਲੱਗ ਜਾਂਦਾ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਦੇ ਕੱਟਾ ਆ ਗਿਆ ਨਾ, ਠੀਕ ਆ।
ਇਹਦੇ ਕੱਟਾ ਜੀ। ਹਾਂਜੀ।
ਤੇ ਬਾਈ ਫਿਰ ਆਪਾਂ ਇਹਦਾ ਮੁੱਲ ਕੀ ਕਰਨਾ ਹਰਜੋਤ?
ਇਹਦਾ ਮੁੱਲ ਵੀਰੇ ਆਪਾਂ 1,45,000 ਰੁਪਈਆ ਕਰਦੇ ਹਾਂ ਜੀ, ਮਾਨਦਾਨ ਕਰ ਦਿਆਂਗੇ ਜੀ।
ਮਾਨ ਤਾਂ ਵਧੀਆ ਹੋ ਜਾਊਗਾ।
ਹਾਂ, ਖੁੱਲਾ ਡੁੱਲਾ ਕਰ ਦਿਆਂਗੇ, ਕੋਈ ਗੱਲ ਨਹੀਂ।
1.45 ਲੱਖ ਬਾਈ ਨੇ ਮੁੱਲ ਕਰਤਾ, ਤੁਹਾਡਾ ਲਾਂਭਾ ਆਉਂਦਾ ਵੀ ਰੇਟ ਨਹੀਂ ਵਿੱਚ ਕਰਦੇ, ਰੇਟ ਵਿੱਚ ਕਰਾਦਾ, ਠੀਕ ਆ।
ਹਾਂਜੀ।
ਦੋ ਨਗੀਨੇ, ਇੱਕ ਨੀਲੀ ਰਾਵੀ, ਇਹ ਤੇ ਕਿਸੇ ਬਰੀਡ ਨੇ ਭਰਾ ਨੇ ਬਰੀਡ ਤੇ ਕੰਮ ਕਰਨਾ, ਇੱਧਰ ਮੁਰ੍ਹਾ ਵਾਲੇ ਪਾਸੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਠੀਕ ਆ। ਦੋ ਝੋਟੀਆਂ
ਇਹਦੇ 'ਚ ਵੀ ਵੀਰੇ ਹਜੇ ਮੈਨੂੰ ਪਤਾ ਵੀ ਬਾਹਲਾ ਤਾਂ ਨਹੀਂ ਮੈਂ ਕਹਿੰਦਾ, ਕਿਲੋ ਕੁ ਦੁੱਧ ਹੋਰ ਵੱਧ ਜੂਗੀ ਇਹ ਹਜੇ।
ਮਹੀਨਾ ਕੁ ਹੈ, 10-15 ਦਿਨ ਹਜੇ ਹੈਗੇ ਪੀ ਕੇ ਦੇ ਦੇ।
ਹਾਂਜੀ ਹਾਂਜੀ ਹਾਂ, ਕਿਲੋ ਦੁੱਧ ਕਹਿੰਦੇ ਆਪਾਂ, ਬਾਹਲਾ ਨਹੀਂ ਕਹਿੰਦੇ ਵੀ 13 ਕੁ ਲੀਟਰ ਦੁੱਧ ਦੇ ਦੂਗੀ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਭਰਾ ਨੂੰ ਭਾਈ ਮਨ ਨੂੰ ਗੱਲ ਲੱਗਦੀ ਬਾਈ ਨਾਲ ਸੰਪਰਕ ਕਰ ਲਿਓ।
ਪਿੰਡ ਬਾਈ ਦਾ ਹੈਗਾ ਬੀਲਾ ਤੇ ਜ਼ਿਲ੍ਹਾ ਲੱਗਦਾ ਨੂੰ ਬਰਨਾਲਾ।
ਇੱਕ ਵੀਰੇ ਲੱਖੇ, ਆਪਾਂ ਤੇਰੀ ਵੀਡੀਓ ਦੇ ਐਂਡ 'ਚ ਪਹਿਲਾਂ ਵੀ ਕਿਹਾ ਸੀ ਵੀ ਆਪਣੇ ਘਰੇ ਚਾਹੇ ਬੰਦਾ 3 ਡੰਗ ਚਾਹੇ 4 ਡੰਗ ਤਸੱਲੀ ਕਰ ਲਈ ਜੀ ਕਿਸੇ ਵੀ ਝੋਟੀ ਦੀ, ਪਰ ਆਪਣੀ ਗੇਟੋਂ ਬਾਹਰ ਵੀਰੇ ਕੋਈ ਗਾਰੰਟੀ ਨਹੀਂ।
ਹਾਂਜੀ, ਠੀਕ ਹੈ ਜੀ। ਇਹ ਤਾਂ ਸੂਈਆਂ ਸਵਾਈਆਂ ਹੈ, ਦੁੱਧ ਤੋਲ ਕੇ ਦੇਣਾ ਹੈ, ਦੋ ਡੰਗ ਚੋ ਕੇ ਦੇਣਾ ਹੈ।
ਹਾਂਜੀ, ਨਹੀਂ ਬਹੁਤ ਕੁਛ ਹੋ ਹੀ ਜਾਂਦਾ ਵੀਰੇ, ਤੁਸੀਂ ਵੀ ਰੋਜ਼ ਵੀਡੀਓ ਬਣਾਉਣੇ ਆ, ਮੁੜ ਕੇ ਆਪਾਂ ਉਹ ਕੰਮ ਕਰਕੇ ਨਹੀਂ ਰਾਜੀ ਜੀ।
ਹਾਂ, ਬਾਅਦ ਚ ਬਹੁਤ ਕੁਝ ਲਾਂਭੇ ਵਾਲੀ ਗੱਲ। ਹਾਂ ਬਿਲਕੁਲ।
ਆਪਾਂ ਪਹਿਲਾਂ ਵੀਡੀਓ 'ਚ ਬੋਲਦੇ ਨਹੀਂ ਸੀ ਹੁੰਦੇ, ਪਰ ਜਦੋਂ ਆਪਾਂ ਨੂੰ ਬਿਨਾਂ ਮਤਲਬ ਤੋਂ ਲਾਂਭੇ ਆਉਂਦੇ ਆ ਵੀਰੇ।
ਹਾਂ ਨਹੀਂ, ਮੈਂ ਵੀ ਪਹਿਲਾਂ ਇਹ ਗੱਲ ਪਹਿਲੇ ਹੀ ਬੋਲਤੀ ਨਾ, ਪਤਾ ਕੀ ਆ, ਮੈਂ ਦੇਖਿਆ ਕਿ ਮੈਂ ਵੀ ਦੇਖਿਆ, ਹਾਲਾਂਕਿ ਕਸੂਰ ਕੁਝ ਨਹੀਂ ਹੁੰਦਾਗਾ ਵੀ ਪਤਾ ਨਹੀਂ ਕੀ ਗੱਲ ਆ ਗਈ, ਮਤਲਬ ਹਾਂ ਮਤਲਬ ਇਹ ਲਾਂਭਾ ਕਾਹਦਾ ਹੈ?
ਹਾਂਜੀ ਹਾਂ, ਹਾਂਜੀ ਹਾਂਜੀ, ਬੇਮਤਲਬ ਵੀਰੇ ਟੈਨਸ਼ਨ ਦਿੰਦੇ ਆ ਬੰਦੇ, ਫਿਰ ਕੋਈ ਫਾਇਦਾ ਨਹੀਂ ਹਨਾ। ਉਹੀ ਗੱਲ ਆ ਨਾ ਵੀਰੇ, ਹੁਣ ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ, ਕੋਈ ਸੱਚ ਪੰਜੇ ਉਂਗਲਾਂ ਨਹੀਂ ਆਪਾਂ ਇੱਕੋ ਜਿਹੀਆਂ ਕਹਿੰਦੇ, ਪਰ ਵਿੱਚ ਬੰਦੇ ਹੈਗੇ ਆ ਜਿਹੜੇ ਬਿਨਾਂ ਮਤਲਬ ਤੋਂ ਲਾਂਭੇ ਜੀ।
ਹਾਂ, ਵਿੱਚ ਹੁੰਦੇ ਹੈਗੇ, ਹਾਂ, ਕਿੰਤੂ ਪਰੰਤੂ ਸੋ ਭਰਾ ਬਣੇ।
ਆਪਣੇ ਘਰੇ ਕੋਈ ਤਸੱਲੀ ਕਰ ਲਈ, ਸੂਈਆਂ ਹੋਈਆਂ ਬਾਈ, ਚਾਰ ਟੰਗ ਜੰਗ ਚੋਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ ਹਨਾ। ਸੋ ਵੀਰੇ ਬੇਨਤੀ ਹੈ ਨਾ, ਬੇਨਤੀ ਨੂੰ ਪ੍ਰਵਾਨ ਕਰਿਓ। ਬਾਕੀ ਕੱਟੀਆਂ ਚੰਗੀਆਂ, ਜਿਹੜੇ ਭਰਾ ਨੂੰ ਪਸੰਦ ਆਈਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।